ਉਹਨਾਂ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਕਾਲਾ ਪਾਣੀ ਮੋਰਚਾ ਦੇ ਆਗੂਆਂ ਦੇ ਵੱਲੋਂ ਆਪਣਾ ਐਜੀਟੇਸ਼ਨ ਕੀਤਾ ਜਾ ਰਿਹਾ ਹੈ, ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰੋਂ ਡਾਈਂਗ ਇੰਡਸਟਰੀ ਦੇ ਵੱਲੋਂ ਵੀ ਬੀਤੇ ਦਿਨ ਪ੍ਰੈਸ ਕਾਨਫਰੰਸ ਕਰਕੇ ਇਹ ਚੇਤਾਵਨੀ ਦਿੱਤੀ ਗਈ ਸੀ ਕਿ ਅਸੀਂ ਵੀ ਆਪਣੇ ਸਮਰਥਕਾਂ ਦੇ ਨਾਲ ਉੱਥੇ ਪਹੁੰਚਾਂਗੇ। ਹਾਲਾਂਕਿ ਕਾਲਾ ਪਾਣੀ ਮੋਰਚਾ ਦੇ ਕਈ ਆਗੂਆਂ ਦੇ ਉੱਪਰ ਡਾਈਂਗ ਇੰਡਸਟਰੀ ਦੇ ਵੱਲੋਂ ਬੜੇ ਸੀਰੀਅਸ ਐਲੀਗੇਸ਼ਨ ਵੀ ਲਗਾਏ ਗਏ ਸੀ, ਜਿਹਦਾ ਕਾਲਾ ਪਾਣੀ ਮੋਰਚਾ ਦੇ ਆਗੂਆਂ ਨੇ ਜਿਹੜਾ ਪੁਖਤਾ ਜਵਾਬ ਵੀ ਦਿੱਤਾ ਸੀਗਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ ਫਿਰੋਜ਼ਪੁਰ ਲੁਧਿਆਣਾ ਰੋਡ ਦੀਆਂ। ਵੇਰਕਾ ਪਲਾਂਟ ਜਿਹੜਾ ਹੈ, ਵੇਰਕਾ ਮਿਲਕ ਪਲਾਂਟ ludhiana ਵਿਖੇ, ਉੱਥੇ ਵੱਡੀ ਗਿਣਤੀ ਦੇ ਵਿੱਚ 23 ਤੋਂ ਵਧੇਰੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਬੁੱਢਾ ਦਰਿਆ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਔਰ ਜਿਹੜਾ ਇੰਡਸਟਰੀ ਦਾ ਪਾਣੀ ਹੈ ਉਹਨੂੰ ਰੋਕਣ ਦੀ ਗੱਲ ਕਹੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ 40 ਤੋਂ ਵਧੇਰੇ ਜਿਹੜੇ ਪ੍ਰਦਰਸ਼ਨਕਾਰੀ ਨੇ ਜਾਂ ਆਗੂ ਨੇ ਜਿਹੜੇ ਬੰਨ ਮਾਰਨ ਦੇ ਲਈ ਉੱਥੇ ਪਹੁੰਚੇ ਨੇ, ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਵੀ ਲਿਆ ਗਿਆ, ਜਿਹਦੇ ਵਿੱਚ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਦਾ ਨਾਮ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਇਹ ਬੁੱਢਾ ਦਰਿਆ ਜਿਹੜਾ ਕਿ ਬੁੱਢੇ ਨਾਲੇ ਦਾ ਰੂਪ ਧਾਰਨ ਕਰ ਚੁੱਕਿਆ ਹੈ, ਬਹੁਤ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਕਈ ਆਗੂਆਂ ਦੇ ਵੱਲੋਂ, ਸਿਆਸੀ ਆਗੂਆਂ ਦੇ ਵੱਲੋਂ ਵੀ ਇਹ ਹਮੇਸ਼ਾ ਯਤਨ ਕੀਤਾ ਗਿਆ ਕਿ ਇਸ ਨੂੰ ਬਚਾਇਆ ਜਾਵੇ, ਪਰ ਹੁਣ ਤੱਕ ਕੋਈ ਵੀ ਸਿਆਸੀ ਤੌਰ ਤੇ ਆਗੂ ਜਾਂ ਸਿਆਸੀ ਜਮਾਤ ਇਸ ਨੂੰ ਮੁੜ ਤੋਂ ਬੁੱਢੇ ਦਰਿਆ ਦਾ ਰੂਪ ਧਾਰਨ ਨਹੀਂ ਕਰਵਾ ਸਕੀ। ਸਤਲੁਜ ਦਰਿਆ ਦੀ ਸਹਾਇਕ ਨਦੀ ਇਹਨੂੰ ਮੰਨਿਆ ਜਾਂਦਾ ਹੈ, ਪਰ ਡਾਈਂਗ ਇੰਡਸਟਰੀ ਦਾ, ਫੈਕਟਰੀਆਂ ਦਾ ਜਿਹੜਾ ਗੰਦਾ ਪਾਣੀ ਹੈ, ਵੇਸਟੇਜ ਹੈ, ਇਹਦੇ ਵਿੱਚ ਪੈਣ ਕਰਕੇ ਕੂੜਾ ਕਰਕਟ ਤੱਕ ਵੀ ਇਹਦੇ ਵਿੱਚ ਸੁੱਟਿਆ ਜਾਂਦਾ ਹੈ, ਜਿਹਦੇ ਕਰਕੇ ਕਈ ਭਿਆਨਕ ਬਿਮਾਰੀਆਂ ਦਾ ਲੋਕਾਂ ਨੂੰ ਸ਼ਿਕਾਰ ਹੋਣਾ ਪੈ ਰਿਹਾ। ਮੇਰੇ ਸਹਿਯੋਗੀ ਜਤਿੰਦਰ ਖਹਿਰਾ ਇਸ ਵਕਤ ਨਿਊਜ਼ ਰੂਮ ਤੋਂ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਤਿੰਦਰ, ਬਹੁਤ ਵੱਡੇ ਪੱਧਰ ਤੇ ਕਈ ਸਮਾਜ ਸੇਵੀ ਸੰਸਥਾਵਾਂ ਨੇ, ਕਈ ਸਿਆਸੀ ਆਗੂਆਂ ਨੇ, ਕਈਆਂ ਨੇ ਸਿਆਸੀ ਰੋਟੀਆਂ ਸੇਕੀਆਂ ਵੀ ਹੈ ਤੇ ਕਈਆਂ ਨੇ ਤਨੋਂ ਤੇ ਮਨੋਂ, ਜਿਵੇਂ ਅੱਜ ਜਥੇਬੰਦੀਆਂ ਉੱਥੇ ਪਹੁੰਚੀਆਂ ਨੇ, ਇਸ ਨਾਲੇ ਨੂੰ ਮੁੜ ਤੋਂ ਦਰਿਆ ਦੇ ਸਥਿਤੀ ਵਿੱਚ ਲਿਆਉਣ ਦੇ ਯਤਨ ਕੀਤਾ ਹੈ। ਪੁਰਾਣੀ ਹਿਸਟਰੀ ਤੇ ਔਰ ਖਾਸ ਤੌਰ ਤੇ ਇਹ ਦਰਿਆ ਕਿਸ ਤਰ੍ਹਾਂ ਨਾਲਾ ਬਣਦਾ ਹੈ, ਮੈਂ ਚਾਹੂੰਗਾ ਕਿ ਇਹਦੇ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਤਫਸੀਲ ਕਰੋ।
ਬਾਕੀ ਸੋਢੀ ਸਾਹਿਬ, ਕਦੇ ਇਹ ਲਾਈਫਲਾਈਨ ਹੁੰਦੀ ਸੀਗੀ ludhiana, ਜਦੋਂ ludhiana ਸ਼ਹਿਰ ਕਹਿੰਦੇ ਆ ਵੀ ਬਹੁਤ ਪੁਰਾਣਾ ਆ ਔਰ ਜਿਹੜੀ ਇਹਦੀ ਹਿਸਟਰੀ ਆ ਉਹ ਬਹੁਤ ਪੁਰਾਣੀ ਹਿਸਟਰੀ ਆ। ਮੁਗਲਾਂ ਦੇ ਵੱਲੋਂ ਇਸ ਲੁਧਿਆਣੇ ਸ਼ਹਿਰ ਦੀ ਸ਼ੁਰੂਆਤ ਕੀਤੀ ਗਈ ਔਰ ਜਦੋਂ ਪਾਣੀ ਦਾ ਕੋਈ ਸੋਰਸ ਨਹੀਂ ਸੀਗਾ ਤੇ ਉਦੋਂ ਸਤਲੁਜ ਦੇ ਅੰਦਰੋਂ ਹੀ ਇੱਕ ਨਾਲਾ, ਇੱਕ ਨਦੀ, ਇੱਕ ਛੋਟੀ ਨਦੀ ਜਿਹੜੀ ਹੈ ਉਹ ਅੰਦਰ ਤੱਕ ਜਾਂਦੀ ਹੈ ਔਰ ਇਹ ਕਦੀ ਲਾਈਫਲਾਈਨ ਹੁੰਦੀ। ਕੂਮ ਕਲਾਂ ਤੋਂ ਇਹ ਨਿਕਲਦੀ ਸੀਗੀ ਔਰ ਇਹ ਜਦੋਂ ਹੁਣ ਦੇਖਿਆ ਜਾਵੇ ਕਿ ਤਕਰੀਬਨ 14 ਕਿਲੋਮੀਟਰ ਅੰਦਰ ਹੈ ludhiana ਦੇ ਅੰਦਰ ਇਹ ਲਾਈਫਲਾਈਨ ਸੀ ਉੱਥੇ ਦੀ, ਲੋਕੀ ਸਿੰਚਾਈ ਕਰਦੇ ਸੀਗੇ, ਪਾਣੀ ਪੀਂਦੇ ਸੀ ਇਹਦਾ। ਔਰ 70 ਕੁ ਸਾਲ ਪਹਿਲਾਂ, ਕਿਉਂਕਿ ਇੱਕ ਜਿਹੜੇ ਸੋਸ਼ਲ ਐਕਟਿਵਿਸਟ ਨੇ ਜਸਵਿੰਦਰ ਸਿੰਘ, ਉਹ ਬਹੁਤ ਅੱਜ ਕੱਲ੍ਹ ਚਰਚਾ ਦੇ ਵਿੱਚ ਹੈ, ਕਹਿੰਦੇ ਵੀ 70 ਸਾਲ ਪਹਿਲਾਂ ਸਾਡਾ ਜਿਹੜਾ ਪਾਲੀਵਾਲ ਪਿੰਡ ਹੈ, ਕੂਮ ਕਲਾਂ ਜਿਹੜਾ ਹੈ ਜਿੱਥੋਂ ਇਹ ਨਿਕਲਦੀ ਹੈ ਤੇ ਪਾਲੀਵਾਲ ਦੁਬਾਰਾ 14 ਕਿਲੋਮੀਟਰ ਘੁੰਮ ਕੇ ਇਹ ਦੁਬਾਰਾ ਸਤਲੁਜ ਚ ਵੜਦੀ ਹੈ। ਉਹ ਕਹਿੰਦੇ ਵੀ ਤਕਰੀਬਨ ਮੈਂ ਤੋਂ
ਜੀ
ਪਹਿਲਾਂ ਮੈਂ ਜਿਹੜੀ ਆ ਕਹਿੰਦੇ ਵੀ ਆਪ ਸਾਫ਼ ਦੇਖੀ ਸੀਗੀ, ਪਰ ਹੁਣ ਲੁਧਿਆਣੇ ਤੋਂ ਲੈ ਕੇ ਰਾਜਸਥਾਨ ਤੱਕ ਇਹਦੀਆਂ ਚਰਚੇ ਹੋ ਰਹੇ ਨੇ। ਥੋੜੇ ਦਿਨ ਪਹਿਲਾਂ ਇੱਥੋਂ 117 ਸੈਂਪਲ, ਤਕਰੀਬਨ 4 ਦਿਨ ਪਹਿਲਾਂ ਇੱਥੋਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ 117 ਸੈਂਪਲ ਭਰੇ ਆ ਗੁਰੀ ਸਾਹਿਬ, ਔਰ ਤੁਸੀਂ ਮੰਨੋ ਕਿ ਉਹ 117 ਸੈਂਪਲ ਇੰਨੇ ਸੈਂਪਲ ਨੇ ਕਿ ਜੇ ਉਹ ਕੋਈ ਬੰਦਾ ਡਾਇਰੈਕਟ ਕੰਜ਼ਿਊਮ ਕਰ ਲਵੇ ਤਾਂ ਸ਼ਾਇਦ ਉਹ ਕਹਿੰਦੇ ਨੇ ਕਿ ਉਹਦੇ ਲਿਵਰ ਦੇ ਵਿੱਚ ਇੰਨੇ ਇਨਫੈਕਸ਼ਨ ਹੋ ਸਕਦੇ ਨੇ ਕਿ ਉਹ ਥੋੜੇ ਕੁ ਦਿਨਾਂ ਦੇ ਵਿੱਚ ਮੌਤ ਸਿਧਾਰ ਸਕਦਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅੱਜ ਦਾ ਇਹ ਦਿਨ ਵੱਡਾ ਕਿੱਦਾਂ ਹੋ ਗਿਆ? ਵੱਡਾ ਇੱਦਾਂ ਹੋ ਗਿਆ, ਲੁਧਿਆਣੇ ਤੋਂ ਲੈ ਕੇ ਰਾਜਸਥਾਨ ਤੱਕ ਇਹ ਜਿਹੜਾ ਸਤਲੁਜ ਦਾ ਪਾਣੀ ਚੱਲਦਾ ਆ, ਔਰ ਮੈਂ ਜਿਵੇਂ ਕਿਹਾ ਵੀ ਪਾਲੀਵਾਲ ਤੋਂ ਇਹ ਅੰਦਰ ਵੜਦਾ ਆ ਤੇ ਇੰਨਾ ਕਾਲਾ ਹੋ ਜਾਂਦਾ ਆ ਕਿ ਇਹ ਰਾਜਸਥਾਨ ਦੇ ਲੋਕਾਂ ਤੱਕ, ਜਦੋਂ ਕਿ ਰਾਜਸਥਾਨ ਦੇ ਲੋਕ ਜਿਹੜੇ ਨੇ ਸਤਲੁਜ ਦਾ ਪਾਣੀ ਪੀਣ ਨੂੰ ਵਰਤਦੇ ਨੇ, ਔਰ ਉਹ ਪੀਣ ਨੂੰ ਵਰਤਦੇ ਜਦੋਂ ਆ, ਉਹ ਕਹਿੰਦੇ ਵੀ ਪਿਛਲੇ ਕਈ ਸਾਲਾਂ ਤੋਂ ਸਾਨੂੰ ਇੰਨੀਆਂ ਘਾਤਕ ਬਿਮਾਰੀਆਂ ਹੋ ਗਈਆਂ, ਕੈਂਸਰ ਹੋ ਗਿਆ, ਸਕਿਨ ਕੈਂਸਰ ਹੋ ਗਿਆ, ਲੀਵਰ ਸਿਰੋਸਿਸ ਵਰਗੀਆਂ ਵੱਡੀਆਂ ਮੇਜਰ ਬਿਮਾਰੀਆਂ ਜਿਹੜੀਆਂ ਸਾਨੂੰ ਹੋਣੀਆਂ ਸ਼ੁਰੂ ਹੋ ਗਈਆਂ। ਔਰ 1500 ਬੰਦਾ ਤੁਸੀਂ ਮੰਨੋ ਕਿ ਉਹ ਕਹਿੰਦੇ ਆਏ ਹੋਏ ਆ ਕੱਲ ਦੇ, ਕਿਉਂਕਿ 3 ਤਰੀਕ ਮਿੱਥੀ ਹੋਈ ਸੀ, 1500 ਬੰਦਾ ludhiana ਫਿਰੋਜ਼ਪੁਰ ਰੋਡ ਦੇ ਉੱਤੇ ਆਇਆ ਹੋਇਆ। ਔਰ ਦੂਸਰੀ ਹੈਰਾਨ ਕਰਨ ਵਾਲੀ ਗੱਲ ਜਿਹੜੀ ਹੈ ਕਿ ਸਮੇਂ-ਸਮੇਂ ਤੇ ਸਰਕਾਰਾਂ ਨੇ ਇਹਦੇ ਉੱਤੇ ਗੱਲਬਾਤ ਕੀਤੀ। ਮੈਨੂੰ ਯਾਦ ਹੈ 2009 ਦੇ ਵਿੱਚ ਇਸ ਦੇ ਆਸੇ-ਪਾਸੇ 14 ਕਿਲੋਮੀਟਰ ਦੇ ਆਸੇ-ਪਾਸੇ ਦੇ ਘੇਰੇ ਦੇ ਵਿੱਚ ਇੱਕ ਧਾਰਾ 144 ਲਾ ਦਿੱਤੀ ਸੀਗੀ ਕਿ ਲੋਕੀ ਕੋਈ ਕੂੜਾ ਵੀ ਨਾ ਸੁੱਟੇ। ਜਿੱਥੇ ਦਾ ਜਿੱਥੇ ਤਕਰੀਬਨ ਇਹ ਕਿਹਾ ਜਾਂਦਾ ਵੀ ਜਿਹੜੀ ਕੈਪੈਸਿਟੀ ਆ, ਕਿਉਂਕਿ ਦੇਖੋ ਰੋਜ਼ੀ ਰੋਟੀ ਆ ludhiana, ਆਪਾਂ ਮੈਨਚੈਸਟਰ ਆਫ ਕਹਿੰਦੇ ਆ ਵੀ ਪੰਜਾਬ ਦਾ ਮੈਨਚੈਸਟਰ ਆ, ਇੱਥੇ ਰੰਗਾਈ ਦਾ ਕੰਮ ਹੁੰਦਾ ਆ।
ਜੀ
ਪਰ ਮੈਂ ਨਾ ਇੱਕ ਬੰਨੇ ਐਗਜ਼ਾਮਪਲ ਵੀ ਆ ਕਿ ਇਜ਼ਰਾਈਲ ਵਰਗਾ ਮੁਲਕ ਜਿਹਦਾ ਇੱਕ ਬਲੈਕ ਸੀ ਜਿਹੜਾ ਪੂਰੇ ਤਰੀਕੇ ਨਾਲ ਤਬਾਹ ਹੋ ਗਿਆ ਸੀਗਾ, ਔਰ ਉਹਨਾਂ ਨੇ ਦੁਬਾਰਾ ਉਹਨੂੰ ਰਿਵਾਈਵ ਕੀਤਾ, ਉੱਥੇ ਮਸ਼ੀਨਾਂ ਲਾ ਲਾ ਕੇ ਪਾਣੀ ਸਾਫ਼ ਕੀਤਾ। ਪਰ ਅਸੀਂ ਜਿਹਨੂੰ ਕਹਿੰਦੇ ਆ ਵੀ ਸਮਰੱਥ ਸੂਬਾ ਪੰਜਾਬ, ਭਾਰਤ ਵਰਗਾ ਮੁਲਕ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਡਿਵੈਲਪਿੰਗ ਸਟੇਜ ਤੋਂ ਇੱਕ ਉੱਪਰ ਹੋ ਗਏ ਹਾਂ, ਐਮਰਜਿੰਗ ਸਟੇਜ ਦੇ ਉੱਤੇ ਆ ਗਏ ਹਾਂ, ਉੱਥੇ ਇੱਕ ਇੱਦਾਂ ਦਾ ਨਾਲਾ ਜਿਹੜਾ ਕਿ ਕੈਂਸਰ ਨਾ ਇਕੱਲਾ ਪੰਜਾਬ ਨੂੰ ਦਿੰਦਾ ਹੋਵੇ, ਰਾਜਸਥਾਨ ਹੋਵੇ, ਤੇ ਰਾਹ ਦੇ ਵਿੱਚ ਜਿਹੜਾ ਜਿਹੜਾ ਸਟੇਟ ਆਈ ਜਾਂਦੀ ਹੈ ਉਸ ਨੂੰ ਵੰਡਦਾ ਤੁਰਿਆ ਜਾਂਦਾ ਹੈ।
ਹੂੰ ਹੂੰ ਪਰ ਪਤਾ ਲੱਗਿਆ ਜਤਿੰਦਰ ਕਿ ਬੜੀ ਵੱਡੀ ਗਿਣਤੀ 'ਚ ਸਮੇਂ ਦੀਆਂ ਸਰਕਾਰਾਂ ਨੇ, ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ ਜਾਂ ਅੱਜ ਦੀ ਸਰਕਾਰ ਹੈ, ਕਹਿੰਦੇ ਫੰਡ ਬਹੁਤ ਆਏ, ਇਹ ਫਿਰ ਪ੍ਰਸ਼ਾਸਨ ਖਾ ਪੀ ਗਿਆ ਜਾਂ ਹੋਇਆ ਕੀ ਆ?
ਅਸੀਂ ਉਹਦੇ
ਔਰ ਅਗਲੀ ਗੱਲ ਮੈਂ ਇੱਕ ਹੋਰ ਪੁੱਛਣੀ ਚਾਹੁੰਦਾ ਤੁਹਾਡੇ ਕੋਲੋਂ ਕਿ ਐਡਾ ਕੋਈ ਵੱਡਾ ਮਸਲਾ ਤਾਂ ਹੈ ਨਹੀਂ ਹੈ, ਇੰਡਸਟਰੀ ਸ਼ਿਫਟ ਕਰਨੀ ਤਾਂ ਬੇਸ਼ੱਕ ਔਖੀ ਹੈ, ਪਰ ਟੈਕਨੋਲੋਜੀ ਦੇ ਯੁੱਗ ਦੇ ਅੰਦਰ ਮੈਨੂੰ ਲੱਗਦਾ ਕਿ ਉੱਥੇ ਤਾਂ ਬਹੁਤ ਐਡਵਾਂਸ ਟੈਕਨੀਕ ਲਗਾ ਕੇ ਤੇ ਇਹਦਾ ਸ਼ੁੱਧੀਕਰਨ ਹੋ ਸਕਦਾ।
ਗੱਲ ਬਿਲਕੁਲ ਸਹੀ ਆ, ਕਿਉਂਕਿ ਆਲਰੇਡੀ 3 ਇੱਥੇ ਪਲਾਂਟ ਚੱਲਦੇ ਆ, ਤਿੰਨ ਪਲਾਂਟ ਸਰਕਾਰ ਦੇ ਵੱਲੋਂ ਲਾਏ ਗਏ ਆ, ਜਿਨ੍ਹਾਂ ਦੀ ਕੈਪੈਸਿਟੀ 150 ਦੇ ਕਰੀਬ ਹੈ, 150 MLD ਜਿਹੜੀ ਕੈਪੈਸਿਟੀ ਆ ਉਹ ਆ। ਪਰ ਇੱਥੇ ਜਿਹੜਾ ਪਾਣੀ ਪੈਂਦਾ ਆ, ਜਿਹੜੀਆਂ ਫੈਕਟਰੀਆਂ ਦੇ ਵੱਲੋਂ ਪਾਣੀ ਪੈਂਦਾ ਆ, ਉਹਦੀ ਕੈਪੈਸਿਟੀ ਹੈਗੀ 200 MLD। ਤੇ ਉਹ ਮਸਲਾ ਤੇ ਹੱਲ ਹੋ ਸਕਦਾ, ਕੋਈ ਗੱਲ ਨਹੀਂ, ਇੱਕ ਅੱਧਾ ਹੋਰ ਪਲਾਂਟ ਲੱਗ ਜਾਵੇ, ਕਿਉਂਕਿ ਦੋ ਤਾਜਪੁਰ ਆ, ਇੱਕ ਕੇਂਦਰੀ ਜੇਲ੍ਹ ਦੇ ਕੋਲ ਆ, ਜਿਨ੍ਹਾਂ ਦੀ ਇੱਕ ਦੀ 50 ਦੀ ਕੈਪੈਸਿਟੀ ਆ, ਕਿਸੇ ਦੀ 40 ਦੀ ਕੈਪੈਸਿਟੀ ਆ ਤੇ ਕਿਸੇ ਦੀ ਬਾਕੀ ਰਹਿੰਦੀ ਖੁੰਦੀ ਕੈਪੈਸਿਟੀ ਆ, ਔਰ 150 ਕੈਪੈਸਿਟੀ ਸਾਡੇ ਕੋਲੇ ਪਹਿਲਾਂ ਹੀ ਆ। ਜੇ ਉਹ ਸਹੀ ਤਰੀਕੇ ਨਾਲ ਕੰਮ ਕਰੇ ਤੇ ਬਾਕੀ 50 ਵਾਲਾ ਇੱਕ ਹੋਰ ਲਾ ਦਿੱਤਾ ਜਾਵੇ ਜਾਂ 50 ਤੋਂ ਇੱਕ ਸਰਪਲਸ ਕਰਕੇ 100 ਦਾ ਵੀ ਲਾ ਦਿੱਤਾ ਜਾਵੇ, ਤੇ ਮਸਲਾ ਹੱਲ ਹੋ ਸਕਦਾ।
ਜੀ।
ਇਹਦਾ ਕੋਈ ਵੱਡਾ
ਅੱਛਾ, ਇਸ ਖਬਰ 'ਚ ਕਿੰਨੀ ਕੁ ਸੱਚਾਈ ਹੈ? ਕਹਿੰਦੇ ਕਿ ਜਿਹੜੀ ਇੰਡਸਟਰੀ ਲੱਗੀ ਹੈ, ਇੰਡਸਟਰੀ ਨੂੰ have to ਹੁੰਦਾ ਕਿ ਉਹਨਾਂ ਨੇ ਆਪਣੇ ਅੰਦਰ ਇੱਕ ਪਲਾਂਟ ਲਗਾਉਣਾ ਜਿਹੜਾ ਕਿ ਪਾਣੀ ਦਾ ਸ਼ੁੱਧੀਕਰਨ ਕਰਕੇ ਤੇ ਫਿਰ ਉਹਦੀ ਵੇਸਟੇਜ ਨੂੰ ਬਾਹਰ ਕੱਢਦਾ। ਪਿਉਰੀਫਾਈਂਗ ਪਲਾਂਟ ਮੇਰੇ ਖਿਆਲ ਉਹਨੂੰ ਕਹਿੰਦੇ ਸ਼ਾਇਦ, ਕਿ ਜਿਹੜਾ ਜਿੰਨੀ ਵੇਸਟੇਜ ਹੁੰਦੀ ਆ ਉਹਨੂੰ ਪਿਉਰੀਫਾਈ ਕਰਕੇ ਤੇ ਫਿਰ ਉਹ ਬਾਹਰ ਭੇਜਦਾ। ਪਤਾ ਲੱਗਿਆ ਕਿ ਉਹਦਾ ਖਰਚਾ ਬਹੁਤ ਜ਼ਿਆਦਾ ਪੈਂਦਾ ਤੇ ਬਹੁਤ ਸਾਰੇ ਜਿਹੜੇ ਇੰਡਸਟਰੀਲਿਸਟ ਹੈਗੇ ਨੇ ਉਹਦੀ ਕਿਰਸ ਕਰਦੇ ਨੇ। ਇਸੇ ਕਰਕੇ ਜਿਹੜੀ ਵੇਸਟੇਜ ਆ ਉਹ ਹੂਬਹੂ ਇਸ ਨਾਲੇ ਦੇ ਅੰਦਰ ਪੈਣ ਲੱਗ ਪਈ ਹੈ।
ਬਿਲਕੁਲ ਸੱਚੀ ਗੱਲ ਆ ਵੀ ਕਦੋਂ ਤੁਸੀਂ ਖੋਲਣੀ ਹੁੰਦੀ ਹੈ
ਵਾਟਰ ਟਰੀਟਮੈਂਟ ਪਲਾਂਟ ਮੇਰੇ ਖਿਆਲ
ਕਹਿੰਦੇ ਉਹਨੂੰ ਕਹਿੰਦੇ ਆ ਕਿ ਵਾਟਰ ਟ੍ਰੀਟਮੈਂਟ ਪਲਾਂਟ ਜਾਂ ਤੁਹਾਡਾ ਟੌਕਸਿਕ ਟ੍ਰੀਟਮੈਂਟ ਪਲਾਂਟ।
ਜੀ
ਜਦੋਂ ਵੀ ਕੋਈ ਫੈਕਟਰੀ ਬਣਦੀ ਆ, ਉਹ PWD ਜਿਹੜਾ ਆ, ਜਿਹੜਾ ਇਹ ਵਿਭਾਗ ਆ, ਇਹ ਫਿਟਨੈਸ ਸਰਟੀਫਿਕੇਟ ਦਿੰਦਾ ਆ, ਉਹ ਤੁਹਾਨੂੰ ਦੇਖ ਕੇ ਦਿੰਦਾ ਵੀ ਤੁਹਾਡੇ ਕਿੱਥੇ ਆ। ਮੈਨੂੰ ਯਾਦ ਹੈ ਗਿਆਸਪੁਰਾ ਟ੍ਰੈਜੇਡੀ ਤੁਸੀਂ ਸੁਣੀ ਹੋਣੀ ਆ। ਉਹ ਗਿਆਸਪੁਰਾ ਟ੍ਰੈਜੇਡੀ ਜਿਹੜੀ ਸੀਗੀ ਉਹ ਵੀ ਇਸੇ ਕਰਕੇ ਵਰਤੀ ਗਈ ਸੀਗੀ, ਕਿਉਂਕਿ ਗੈਸ ਜਿਹੜੀ ਸੀਗੀ ਉਹ ਜਿਹੜੀ ਆਪਾਂ ਕਹਿ ਲਈਏ ਕਿ ਜਿਹੜੀਆਂ ਲਾਈਨ ਪਈ ਹੁੰਦੀ ਹੈ ਜਿੱਥੋਂ ਆਪਾਂ ਆਮ ਘਰਾਂ 'ਚ ਪਾਈ ਦੀ ਹੈ, ਉਹਨਾਂ ਦੇ ਵਿੱਚ ਆ ਗਈ ਤੇ ਜਦੋਂ ਚੱਕੇ ਗਏ ਤਾਂ ਲੋਕਾਂ ਨੂੰ ਗੈਸ ਚੜ੍ਹ ਗਈ ਤੇ ਉਹਨਾਂ ਦੇ ਨਾਲ ਕਈ ਮੌਤਾਂ ਹੋਈਆਂ। ludhiana ਬਾਕੀ ਇੰਡਸਟਰੀਅਲ ਸ਼ਹਿਰ ਆ, ਇੰਡਸਟਰੀ ਜਿਹੜੀ ਆ ਆਪਾਂ ਪਹਿਲਾਂ ਹੀ ਕਹਿੰਦੇ ਪੰਜਾਬ 'ਚ ਘੱਟ ਆ, ਇਹ ਕੋਈ ਰੀਜ਼ਨ ਨਹੀਂ ਹੋ ਸਕਦਾ ਵੀ ਅਸੀਂ ਇੰਡਸਟਰੀ ਚੱਕ ਦਈਏ, ਕਿਉਂਕਿ ਡਾਈਂਗ ਇੰਡਸਟਰੀ ਨੂੰ ਉੱਥੋਂ ਚੱਕ ਕੇ ਸ਼ਿਫਟ ਕਰਨਾ ਬਹੁਤ ਨੁਕਸਾਨਦੇਹ ਹੋ ਸਕਦਾ ਹੈ। ਪਰ ਹਾਂ, ਸਰਕਾਰਾਂ ਜਿਹੜੀਆਂ ਟ੍ਰੀਟਮੈਂਟ ਪਲਾਨ ਜਾਂ ਉੱਤੇ ਥੋੜ੍ਹੀ ਜਿਹੀ ਸਖਤੀ ਕਰਕੇ ਇਹਨੂੰ ਲੌਂਗ ਟਰਮ ਲਈ ਬਚਾ ਸਕਦੇ ਆ।
ਜੀ
ਹਾਲਾਂਕਿ ਇਹਦੇ ਪਿੱਛੇ ਇੱਕ ਹੋਰ ਜਿਹੜਾ ਬਹੁਤ ਵੱਡੇ ਜਿਹੜੇ ਮੀਡੀਆ ਅਦਾਰੇ ਨੇ ਜਿਹੜੇ ਦੁਨੀਆ ਲੈਵਲ ਦੇ ਉੱਤੇ ਕੰਮ ਕਰਦੇ ਆ, ਉਹਨਾਂ ਨੇ ਇੱਕ ਰਿਪੋਰਟ ਛਾਪੀ ਆ ਸੋਢੀ ਸਾਹਿਬ। ਉਹ ਕਹਿੰਦੇ ਆ ਵੀ ਫਿਟਨੈਸ ਸਰਟੀਫਿਕੇਟ ਤੇ ਲਾ ਲੈਂਦੇ ਆ, ਇਹ ਜਿਹੜੇ ਡਾਈਂਗ ਜਿਹੜੀ ਆ, ਡਾਈਂਗ ਇੰਡਸਟਰੀ ਕਰ ਕੀ ਰਹੀ ਆ, ਜਿਹੜਾ ਇਹਨਾਂ ਦਾ ਆਊਟਲੈਟ ਆ, ਫੈਕਟਰੀ ਆਊਟਲੈਟ, ਉਹ ਦੱਸਦੇ ਵੀ ਅਸੀਂ ਇੱਥੇ ਡਾਈਂਗ ਕਰਦੇ ਨਹੀਂ, ਅਸੀਂ ਡਾਈਂਗ ਬਾਹਰੋਂ ਕਰਾ ਲੈਂਦੇ ਹਾਂ, ਅਸੀਂ ਇਸ ਕਰਕੇ ਪਾਣੀ ਨਹੀਂ ਵਰਤਦੇ। ਪਰ ਉਹ ਡਾਈਂਗ ਕੀ ਹੋ ਰਹੀ ਹੈ, ਕਿਸੇ ਘਰ ਦੇ ਵਿੱਚ ਹੋ ਰਹੀ ਹੈ, ਕਿਸੇ ਦੇ ਛੋਟੇ ਜਿਹੇ ਦੇ ਵਿੱਚ ਹੋ ਰਹੀ ਆ, ਉਹਦਾ ਪਾਣੀ ਜਿਹੜਾ ਆ ਉੱਥੇ ਜਾ ਰਿਹਾ।
ਹੂੰ ਜੀ।
14 ਕਿਲੋਮੀਟਰ ਮੰਨੋ ਤੁਸੀਂ ਸ਼ਹਿਰ ਦੇ ਅੰਦਰ ਇਹ ਬੁੱਢਾ ਨਾਲਾ ਹੋ ਗਿਆ। ਪਹਿਲਾਂ ਕਦੇ ਇਹਨੂੰ ਬੁੱਢਾ ਦਰਿਆ, ਬੁੱਢੀ ਨਦੀ ਕਹਿੰਦੇ ਸੀਗੇ, ਇਹ ਬੁੱਢਾ ਨਾਲਾ ਹੀ ਇਸ ਕਰਕੇ ਹੋ ਗਿਆ ਕਿਉਂਕਿ ਇਹ 14 ਕਿਲੋਮੀਟਰ ਦਾ ਤੁਸੀਂ ਮੰਨੋ ਵੀ ਇੰਨਾ ਖਤਰਨਾਕ ਆ। ਤੁਸੀਂ ਕਹਿੰਦੇ, ਮੈਂ ਦੱਸਿਆ ਤੁਹਾਨੂੰ ਵੀ ਥੋੜੇ ਦਿਨ ਪਹਿਲਾਂ, 3 ਦਿਨ ਪਹਿਲਾਂ 117 ਸੈਂਪਲ ਲਏ ਆ ਔਰ ਇਹ 14 ਕਿਲੋਮੀਟਰ ਦੇ ਵਿੱਚੋਂ ਇੱਕ ਵੱਖਰੇ ਵੱਖਰੇ ਪੁਆਇੰਟਸ ਤੋਂ ਲਏ ਆ। ਤੁਸੀਂ ਮੰਨੋ ਵੀ ਕਿਸੇ
ਪਰ ਕਹਿ ਸਕਦੇ ਹਾਂ ਜੀ ਜੀ ਪਲੀਜ਼ ਤੁਸੀਂ ਗੱਲ ਕੰਟੀਨਿਊ ਕਰੋ।
ਵੀ ਪੁਆਇੰਟ ਦਾ ਜਿਹੜਾ ਫਿਟਨੈਸ ਆ, ਜਾਂ ਆਪਾਂ ਕਹਿ ਲਈਏ ਵੀ ਉਸ ਲੈਵਲ ਦਾ ਨਹੀਂ ਆਇਆ ਵੀ ਉਹ ਸਿਹਤ ਲਈ ਸਹੀ ਆ ਜਾਂ ਫਿਰ ਉਹ ਠੀਕ ਆ, ਉਹ ਵਗ ਸਕਦਾ ਏਦਾਂ ਪਾਣੀ। ਇਹ ਖੁੱਲਾ ਪਾਣੀ ਜਦੋਂ ਵਗਦਾ ਨਾ, ਇਹਦੇ ਨਾਲ ਇਕੱਲਾ ਪੀਣ ਦੇ ਨਾਲ, ਕੰਜ਼ਿਊਮ ਕਰਨ ਦੇ ਨਾਲ ਨਹੀਂ ਨੁਕਸਾਨ ਹੁੰਦਾ, ਇਹਦੇ ਵਗਣ ਦੇ ਨਾਲ ਵੀ ਬਹੁਤ ਨੁਕਸਾਨ ਹੁੰਦਾ ਆ। ਔਰ ਤੁਸੀਂ ਦੇਖੋ ਵੀ ਇੱਕ ਸਟੇਟ ਦੂਸਰੀ ਸਟੇਟ ਨੂੰ ਕੈਂਸਰ, ਲੀਵਰ ਸਰੋਸਿਸ ਦੇਈ ਜਾ ਰਹੀ ਆ ਜਾਂ ਬਹੁਤ ਸਕਿਨ ਦੇਈ ਜਾ ਰਹੀ ਆ, ਉਹਦਾ ਬਹੁਤ ਬਹੁਤ ਅਸਰ ਆਉਣ ਵਾਲੇ ਫਿਊਚਰ ਤੇ ਪਏਗਾ ਜੇ ਅਸੀਂ ਫਿਊਚਰਿਸਟਿਕ ਨਹੀਂ ਹੋ ਸਕਦੇ।
ਹੂੰ ਹੂੰ ਕਹਿ ਸਕਦੇ ਹਾਂ ਕਿ ਅੱਜ ਦਾ ਜਿਹੜਾ ਐਜੀਟੇਸ਼ਨ ਹੈ ਇਹਦੇ ਵਿੱਚ ਜੇਕਰ ਵਾਇਲੈਂਸ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਇਹ ਉਮੀਦ ਭਰੀ ਖਬਰ ਹੋਊਗੀ। ਖਹਿਰਾ ਸਾਹਿਬ, ਬੜੇ ਲੰਬੇ ਅਰਸੇ ਬਾਅਦ ਅਜਿਹਾ ਹੋਊਗਾ ਕਿ ਸੋਸ਼ਲ ਕਾਜ਼ ਤੇ ਪੰਜਾਬ ਇਕੱਤਰ ਹੁੰਦਾ ਔਰ ਪੰਜਾਬ ਦੀ ਜਿਹੜੀ ਮੇਨ USP ਸੀ ਹਵਾ, ਮਿੱਟੀ ਤੇ ਪਾਣੀ, ਮੇਰੇ ਖਿਆਲ ਲੰਬੇ ਅਰਸੇ ਬਾਅਦ ਪੰਜਾਬ ਦੇ ਅੰਦਰ ਕੋਈ ਐਜੀਟੇਸ਼ਨ ਹੋਇਆ ਜਿਹਦੀ ਲੋੜ ਸੀ ਔਰ ਜਿਹਨੇ ਵਾਕਈ ਹੀ ਪੰਜਾਬ ਦੇ ਪਾਣੀਆਂ ਤੇ ਗੱਲ ਕੀਤੀ ਆ ਔਰ ਇਹਨੇ ਇੱਕ ਵੱਡਾ ਰੂਪ ਧਾਰਨ ਕੀਤਾ ਔਰ ਇਹ ਪ੍ਰਸ਼ਾਸਨ ਦੀਆਂ ਅੱਖਾਂ ਵੀ ਖੋਲ੍ਹੇਗਾ, ਕੰਨ ਵੀ ਖੋਲ੍ਹੇਗਾ ਔਰ ਪ੍ਰਸ਼ਾਸਨ ਨੂੰ ਮਜਬੂਰ ਵੀ ਕਰੇਗਾ ਕਿ ਲੋਕ ਹੁਣ ਗਲੀਆਂ ਨਾਲੀਆਂ ਦੀ ਪੋਲਿਟਿਕਸ ਤੋਂ ਉੱਠ ਕੇ, ਪਰਚਿਆਂ ਦੀ ਪੋਲਿਟਿਕਸ ਤੋਂ ਉੱਠ ਕੇ ਤੇ ਲੋਕ ਵਾਕਈ ਉਸ ਚੀਜ਼ ਦੀ ਗੱਲ ਕਰਨ ਲੱਗ ਪਏ ਨੇ ਕਿ ਜਿਹੜੀ ਸਾਡੀ ਬੁਨਿਆਦ ਹੈ, ਜਿਹਦੇ ਸਿਰ ਤੇ ਅਸੀਂ ਜਿਉਣਾ ਹੈ। ਪਾਣੀ ਬਿਨਾਂ ਬੰਦਾ ਰਹਿ ਵੀ ਨਹੀਂ ਸਕਦਾ ਔਰ ਅੱਜ ਦੀ ਡੇਟ ਦੇ ਅੰਦਰ ਪੰਜਾਬ ਦੇ ਮੱਥੇ ਤੇ ਸਭ ਤੋਂ ਵੱਡੇ ਜਿਹੜੇ ਕਲੰਕ ਲੱਗੇ ਨੇ, ਉਹ ਪ੍ਰਦੂਸ਼ਣ ਦਾ ਹੈ, ਜਿਹੜਾ ਜ਼ਹਿਰ ਫੈਲਾਇਆ ਜਾ ਰਿਹਾ ਹੈ ਪਾਣੀਆਂ ਦੇ ਰਾਹੀਂ ਜਾਂ ਰੇਹਾਂ ਸਪਰੇਹਾਂ ਦੇ ਰਾਹੀਂ। ਤੇ ਮੇਰਾ ਖਿਆਲ ਹੈ ਕਿ ਇਹ ਮੁੱਦਾ ਜਿਹੜਾ ਹੈ, ਇਹ ਕਮ ਸੇ ਕਮ ਲੋਕਾਂ ਨੂੰ ਵੀ ਅਵੇਅਰ ਕਰੇਗਾ, ਲੋਕਾਂ ਦੇ ਅੰਦਰ ਇੱਕ ਉਮੀਦ ਵੀ ਪੈਦਾ ਕਰੇਗਾ ਔਰ ਖਾਸ ਤੌਰ ਤੇ ਪ੍ਰਸ਼ਾਸਨ ਨੂੰ ਵੀ ਚੁਕੰਨਾ ਕਰੇਗਾ ਕਿ ਨਹੀਂ, ਹੁਣ ਪੰਜਾਬ ਦੇ ਲੋਕ ਉਸ ਵਿਸ਼ੇ ਤੇ ਗੱਲ ਕਰਨ ਲੱਗ ਪਏ ਨੇ ਜਿਹਦੇ ਤੇ ਉਹਨਾਂ ਦੀ ਜ਼ਿੰਦਗੀ ਟਿਕੀ ਹੋਈ ਹੈ।
ਵਾਕਈ ਬਿਲਕੁਲ, ਬੀਇੰਗ ਅ ਜਰਨਲਿਸਟ ਸੋਢੀ ਸਾਹਿਬ, ਮੈਨੂੰ ਅੱਜ ਵਾਕਈ ਲੱਗਦਾ, ਨਹੀਂ ਤਾਂ ਆਪਾਂ ਕਈ ਵਾਰੀ ਕਹਿੰਦੇ ਹੁੰਦੇ ਆ ਵੀ ਇਹ ਫਲਾਣੇ ਥਾਂ ਚਲੇ ਗਿਆ, ਪ੍ਰਭਾਵਿਤ ਆ ਕਿ ਰਾਜਨੀਤੀ ਤੋਂ।
ਵੀ ਗੱਲ ਕੌਣ ਕਰੂਗਾ? ਅਸੀਂ ਅਕਸਰ ਇਹ ਗੱਲ ਕਰਦੇ, ਗੱਲ ਕੌਣ ਕਰੂਗਾ? ਲੋਕ ਤਾਂ ਅਵੇਅਰ ਹੀ ਨਹੀਂ, ਲੋਕ ਤਾਂ ਇਹ ਗੱਲ ਕਰਨਾ ਹੀ ਨਹੀਂ ਚਾਹੁੰਦੇ।
ਸਵਾਲ ਫਿਰ ਇੱਥੇ ਹੀ ਆ ਵੀ ਜੇ ਉਹ, ਕਿਉਂਕਿ ਦੇਖੋ ਇਹ ਮੁੱਦਾ ਚੱਕਿਆ ਹੀ ਤਾਂ ਆ ਅਮਿਤੋਜ ਹੁਣਾਂ ਨੇ ਜਾਂ ਕਿਸੇ ਹੋਰ ਬੰਦੇ ਨੇ ਜਾਂ ਰਾਜੇਵਾਲ ਸਾਹਿਬ ਆਏ ਤਾਂ ਆ, ਕਿਉਂਕਿ ਫਟਕਾਰ ਲੱਗ ਗਈ। 1500 ਬੰਦਾ ਰਾਜਸਥਾਨ ਤੋਂ ਪੰਜਾਬ ਅੱਜ ਆ ਗਿਆ, ਇਕੱਠੇ ਹੋ ਕੇ ਪੰਜਾਬ 'ਚ ਆ ਗਏ। ਉਹ ਕਹਿੰਦੇ ਵੀ ਦੇਖੋ ਜਿਹੜਾ ਪਾਣੀ ਤੁਹਾਡੇ ਇੱਥੋਂ ਜਾ ਰਿਹਾ, ਸਾਡਾ ਕੈਂਸਰ ਕਰੀ ਜਾਣ ਡਿਆ, ਤੁਹਾਡੀਆਂ ਜ਼ਮੀਨਾਂ ਨੂੰ ਖੁਰਦ ਕਰੀ ਜਾਣ ਡਿਆ, ਤੁਹਾਡੀਆਂ ਜ਼ਮੀਨਾਂ ਸ਼ੋਰਾ ਹੋ ਗਈਆਂ। ਤੁਸੀਂ ਦੇਖੋ ਵੀ ਇਹ ਕੰਗਣੀ ਜਿਹੜਾ ਕੰਕਲਾਂ ਆ ਜਾਂ ਪਾਲੀਵਾਲ ਆ ਜਾਂ ਇਹਦੇ ਨਾਲ ਇਹ ਗੌਸਪੁਰਾ ਪਿੰਡ ਆ, ਇਹ ਪਿੰਡ ਇਦਾਂ ਦੇ ਆ ਜਿਨ੍ਹਾਂ ਦੇ ਤੁਸੀਂ ਆਲੇ ਦੁਆਲੇ ਘੁੰਮੋ ਤਾਂ ਇਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕੱਖ ਨਹੀਂ ਹੁੰਦਾ ਜਿੱਥੇ ਜਿੱਥੇ ਬੁੱਢਾ ਦਰਿਆ ਦਾ ਪਾਣੀ ਲੱਗਦਾ। ਸੋ ਇਹ ਸਾਡੇ ਵਾਲੇ ਜਿਹੜੇ ਆ ਨਾ, ਉਹ ਇਸ ਕਰਕੇ ਅਵੇਸਲੇ ਹੋ ਜਾਂਦੇ ਕਿਉਂਕਿ ਬਹੁਤ NRI belt ਆ ਤੇ ਖੇਤੀ ਕਰਨ ਵਾਲੇ ਗਿਣੇ ਚੁਣੇ ਬੰਦੇ ਆ। ਪਰ ਹੁਣ ਇਹ ਰਾਜਸਥਾਨ ਵਾਲਿਆਂ ਦੇ ਨਾਲ ਰਲਣ ਦੇ ਕਰਕੇ ਇਹ ਸੰਘਰਸ਼ ਜਿਹੜਾ ਆ, ਮੈਨੂੰ ਲੱਗਦਾ ਨਿੱਠ ਕੇ ਕਰਨਾ ਆ। ਵਾਕਈ ਤੁਹਾਡੀ ਗੱਲ ਬਹੁਤ ਸਹੀ ਆ ਵੀ ਪੰਜਾਬ ਦੀ ਖਸਲਤ ਹੈ। ਬੀਇੰਗ ਅ ਜਰਨਲਿਸਟ ਸਾਨੂੰ ਵੀ ਇਹ ਚੰਗਾ ਲੱਗਦਾ ਵੀ ਜਦੋਂ ਪੰਜਾਬ ਦੇ ਲੋਕ ਆਪਣੀ ਖਸਲਤ ਲਈ ਲੜਦੇ ਆ, ਆਪਣੇ ਪਾਣੀ ਦੇ ਲਈ ਲੜਦੇ ਆ, ਕਿਉਂਕਿ ਆਪਾਂ ਪਹਿਲੇ ਸਾਡੇ ਗੁਰਬਾਣੀ 'ਚ ਵੀ ਕਹਿੰਦੇ ਆ ਵੀ ਪਾਣੀ ਸਭ ਤੋਂ ਪਹਿਲਾਂ ਜਿਨ ਹਰਿਆ ਸਭ ਕੋਏ ਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੀ ਹੋਂਦ ਲਈ ਬਹੁਤ ਜ਼ਰੂਰੀ ਆ। ਦੇਖੋ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਹੋਣ ਡਈ ਆ, ਜੇ ਰਿਵਰਸ ਮਾਈਗ੍ਰੇਸ਼ਨ ਹੋਊਗੀ ਤੇ ਪੰਜਾਬ ਦੇ ਮੁੰਡਿਆਂ ਨੇ ਆ ਕੇ ਬਹੁਤਿਆਂ ਨੇ ਖੇਤੀ ਕਰਨੀ ਆ, ਤੇ ਖੇਤੀ ਤਾਂ ਹੀ ਕਰਨੀ ਮਾਂ ਜਿਹੜੀ ਜ਼ਮੀਨ ਹੈ ਤੇ ਉਹਨਾਂ ਦਾ ਜਿਹੜਾ ਪਾਣੀ ਹੈ, ਜਿਹੜਾ ਆਪਾਂ ਕਹਿੰਦੇ ਆ, ਉਹ ਚੰਗਾ ਹੋਊਗਾ, ਤੇ ਚੰਗਾ ਤਾਂ ਹੀ ਹੋਊਗਾ ਜੇਕਰ ਅਸੀਂ ਉਹਦੇ ਲਈ ਨਿੱਠ ਕੇ ਖੜੇ ਹੋਵਾਂਗੇ।
ਖੇਤੀ ਕਰਨੀ ਹੈ। ਔਰ ਇੰਪੋਰਟੈਂਟ ਗੱਲ ਇਹ ਵੀ ਹੈ ਖਹਿਰਾ ਸਾਹਿਬ ਕਿ ਜਿਹੜਾ ਇਹ ਐਜੀਟੇਸ਼ਨ ਹੈ ਅੱਜ ਦਾ, ਇਹ ਜਿਹੜੀ ਕਾਲ ਹੈਗੀ ਆ, ਇਹ ਕਿਸੇ ਪਾਰਟਿਕੂਲਰ ਕਿਸੇ ਸਿਆਸੀ ਧਿਰ ਦੇ ਖਿਲਾਫ ਨਹੀਂ ਹੈ। ਇਹ ਇੱਕ ਲੋਕਾਂ ਦਾ ਮੁੱਦਾ ਹੈ, ਆਵਾਮ ਦਾ ਮੁੱਦਾ, ਪੰਜਾਬ ਦਾ ਮੁੱਦਾ ਹੈ, ਜਿਹੜਾ ਕਿ ਕੁਝ ਕਾਰੋਬਾਰੀਆਂ ਦੇ ਵੀ ਸਿੱਧੇ ਤੌਰ ਤੇ ਖਿਲਾਫ ਨਹੀਂ ਕਹਿ ਸਕਦੇ, ਨਿਯਮਾਂ ਦੀ ਉਲੰਘਣਾ ਕਰਨ ਦੇ ਖਿਲਾਫ ਹੈ। ਔਰ ਇੱਕ ਹਿਸਟਰੀ ਨੂੰ ਬਚਾਉਣ ਦੀ ਗੱਲ ਹੈ, ਇੱਕ ਦਰਿਆ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ, ਪਾਣੀ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ। ਗੁਰਬਾਣੀ 'ਚ ਵੀ ਕਿਹਾ ਜਾਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮੈਂ ਅਖੀਰ 'ਚ ਪੁੱਛਣਾ ਚਾਹੂੰਗਾ ਕਿ ਤਾਜ਼ਾ ਅਪਡੇਟ ਕੀ ਆ ਰਹੀ ਹੈ ਲੁਧਿਆਣੇ ਤੋਂ, ਇਸ ਵੇਲੇ ਉੱਥੇ ਕੀ ਸਥਿਤੀ ਬਣੀ ਹੋਈ ਹੈ?
ਰਾਜੇਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਇਸੇ ਗੱਲ ਹੈ। ਔਰ ਇਹ ਇੱਕ ਤਾਜ਼ਾ ਜਿਹੜੀ ਚੰਗੀ ਖਬਰ ਇਹ ਹੈ ਕਿ ਉਹਨਾਂ ਦੇ ਵਿੱਚ ਸਮਝੌਤੇ ਦੀ ਗੱਲ ਹੋ ਰਹੀ ਹੈ। ਉੱਥੇ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਜਿਹੜੇ ਲੋਕਲ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਉੱਥੇ ਪਹੁੰਚ ਗਏ ਨੇ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਇੱਧਰਲੇ ਪਾਰ ਜਿਹੜੇ ਨੇ ਉਹ ਆਮ ਲੋਕ, ਸੰਘਰਸ਼ੀ ਲੋਕ ਨੇ, ਤੇ ਉੱਧਰ ਵੀ ਪਾਰ 150 ਤੋਂ 300 ਬੰਦਾ ਜਿਹੜਾ ਆ, ਜਿਹੜੇ ਪ੍ਰਵਾਸੀ ਮਜ਼ਦੂਰ ਵੀ ਕਹੇ ਜਾ ਰਹੇ ਸੀਗੇ ਵੀ ਉਹ ਵੀ ਇਕੱਠੇ ਹੋਏ ਆ, ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਆ, ਸ਼ਾਇਦ ਵਰਗਲਾ ਕੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਨਹੀਂ ਤਾਂ ਆਪਣੀ ਰੋਜ਼ੀ ਰੋਟੀ ਖੁੱਲ ਜਾਣੀ ਆ। ਪਰ ਹੁਣ 10 ਕੁ ਮਿੰਟ ਜਾਂ 20 ਕੁ ਮਿੰਟ ਹੋਰ ਲੱਗਣਗੇ, ਸਮਝੌਤਾ ਹੋਏਗਾ। ਸਮਝੌਤਾ ਕੀ ਹੁੰਦਾ ਆ, ਇਹ ਵੀ ਬਹੁਤ ਅਹਿਮ ਹੈ, ਔਰ ਕਿਉਂਕਿ ਹੁਣ ਜੇ ਇਕੱਠੇ ਹੋਇਆ, ਬਾਰ-ਬਾਰ ਇਕੱਠ ਨਹੀਂ ਹੁੰਦਾ, ਬਾਰ-ਬਾਰ ਲੋਕ ਨਹੀਂ ਜੁੜਦੇ। ਇਹ ਜਿਹੜਾ ਸਮਝੌਤਾ ਮੈਨੂੰ ਲੱਗਦਾ ਇਹ ਵੀ ਬਹੁਤ ਪ੍ਰੋੜ ਹੋਣਾ ਚਾਹੀਦਾ ਤਾਂ ਜੋ ਆਉਣ ਵਾਲੇ ਦਿਨਾਂ ਦੇ ਉੱਤੇ ਉਹਦੇ ਉੱਤੇ ਕੰਮ ਹੋ ਸਕੇ। ਪਰ ਇਹ ਕਿਹਾ ਜਾ ਸਕਦਾ ਕਿ ਹੁਣ ਵੱਡੀ ਅਪਡੇਟ ਇਹ ਹੈ ਕਿ 20 ਕੁ ਮਿੰਟ ਜਾਂ 30 ਕੁ ਮਿੰਟ ਲੱਗਣਗੇ, ਇੱਕ ਸਮਝੌਤੇ ਵਾਲੀ ਖਬਰ ਜ਼ਰੂਰ ਆਏਗੀ ਸਾਡੇ ਕੋਲ।
ਬਹੁਤ ਬਹੁਤ ਧੰਨਵਾਦ ਜਤਿੰਦਰ ਜੀ ਇਹ ਜਾਣਕਾਰੀ ਦੇਣ ਦੇ ਲਈ। ਤਾਂ ਮੇਰੇ ਸਹਿਯੋਗੀ ਜਤਿੰਦਰ ਖਹਿਰਾ ਜਿਹੜੇ ਕਿ ਨਿਊਜ਼ ਰੂਮ ਤੋਂ ਸਾਨੂੰ ਜਾਣਕਾਰੀ ਮੁਹੱਈਆ ਕਰਵਾ ਰਹੇ ਸਨ, ਤਾਂ ਇੰਪੋਰਟੈਂਟ ਜਾਣਕਾਰੀ ਉਹਨਾਂ ਨੇ ਇਹ ਦਿੱਤੀ ਹੈ ਕਿ ਠੀਕ 15 ਤੋਂ 20 ਮਿੰਟਾਂ ਦੇ ਅੰਦਰ ਅੰਦਰ ਨਵੀਂ ਅਪਡੇਟ ਆਵੇਗੀ। ਪਤਾ ਲੱਗਿਆ ਕਿ ਸਮਝੌਤਾ ਹੋਣ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ। ਸੁਭਾਵਿਕ ਤੌਰ ਤੇ ਜਿਹੜੀਆਂ ਜਥੇਬੰਦੀਆਂ ਨੇ, ਜਿਹੜੇ ਕਾਲਾ ਪਾਣੀ ਮੋਰਚਾ ਦੇ ਆਗੂ ਨੇ, ਉਹ ਸਮਝੌਤਾ ਇਸ ਬਿਨਾਹ ਤੇ ਤਾਂ ਕਰਨਗੇ ਹੀ ਨਹੀਂ ਕਿ ਇਸ ਮਸਲੇ ਨੂੰ ਇੱਥੇ ਛੱਡ ਦਿੱਤਾ ਜਾਵੇ। ਤਾਂ ਸੁਭਾਵਿਕ ਹੈ ਕਿ ਪ੍ਰਸ਼ਾਸਨ ਕੋਈ ਨਾ ਕੋਈ ਜ਼ਿੰਮੇਵਾਰੀ, ਕੋਈ ਭਰੋਸਾ ਤਾਂ ਉਹਨਾਂ ਨੂੰ ਦੇਵੇਗਾ ਕਿ ਆਖਿਰਕਾਰ ਇਸ ਗੰਦਗੀ ਦਾ ਹੱਲ ਕੀਤਾ ਕੀ ਜਾਵੇਗਾ। ਤਾਂ